ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਅੱਜ ਆਪਾਂ ਘਰੇ ਸੀਗੇ, ਨਹਾ ਨੂਹ ਕੇ ਹੋ ਗਏ ਰੈਡੀ, ਤੇ ਮੈਂ ਸੋਚਿਆ ਅੱਜ ਆਪਾਂ prank video ਤਿਆਰ ਕਰੀਏ ਇੱਕ। ਤੇ prank video ਬਹੁਤ ਜ਼ਬਰਦਸਤ ਹੋਣ ਵਾਲੀ ਆ ਤੇ ਇੱਕ ਇਹੋ ਜਿਹੇ ਬੰਦੇ ਨਾਲ ਆਪਾਂ ਕਰ ਰਹੇ ਆ, ਹੁਣ ਤੁਹਾਨੂੰ ਮੈਂ ਦੱਸਾਂ ਕਿਹਦੇ ਨਾਲ, ਉਹ ਹੈ ਮੇਰੀ ਸਾਲੀ। ਤੇ ਆਪਾਂ ਉਹਦੇ ਨਾਲ ਕਰਦੇ ਆ, ਆਜੋ ਦੇਖਦੇ ਆ। ਇਹ ਰਿਹਾ ਉਹਨਾਂ ਦਾ ਨੰਬਰ, ਦੇਖ ਸਕਦੇ ਆ ਤੁਸੀਂ ਹਨਾ। ਤੇ ਆਪਾਂ call ਕਰਦੇ ਦੇਖਦੇ ਚੱਕਦੇ ਆ ਕੀ ਸਕਸੈਸਫੁਲ ਹੁੰਦਾ ਆਪਣਾ prank ਜਾਂ ਕਿਵੇਂ ਆ। ਚਲੋ ਆਪਾਂ ਹੁਣ call ਕਰਦੇ ਆ, ਹੁਣ ਹੈਂਡ ਫ੍ਰੀ ਤੇ ਆਪਾਂ ਕਰ ਦਿੰਦੇ ਆ। ਮੇਰਾ ਹਾਸਾ ਨਿਕਲੀ ਜਾਂਦਾ। ਟਾਈਮ ਵੀ 2:30 ਵੱਜ ਗਏ, ਫੋਨ ਚੱਕਿਆ ਨਹੀਂ ਗਾ ਜੀ। ਇੱਕ ਵਾਰੀ ਹੋਰ ਟਰਾਈ ਕਰਦੇ ਆ ਕਿਉਂਕਿ 2:30 ਵੱਜ ਗਏ ਨਾ, ਸੁੱਤੇ ਪਏ ਹੁਣ। ਆਪਾਂ call ਹੁਣ ਦੂਸਰੀ ਵਾਰ ਲਾਈ ਸੀ, call ਚੱਕ ਲਈ ਸੀਗੀ ਤੇ ਉਹ ਥੋੜਾ ਕੰਮ ਕਰੀ ਜਾਂਦੇ ਸੀਗੇ ਤੇ ਉਹ ਕਹਿੰਦੇ ਮੈਂ ਦੁਬਾਰਾ call ਕਰਦੀ ਹਾਂ ਤੁਹਾਨੂੰ। ਤੇ ਹੁਣ ਆਪਾਂ ਕਰਦੇ ਹਾਂ ਉਹਨਾਂ ਦੀ call the wait.
A few moments later.
ਲਓ ਜੀ, Miss ਕਾਲਾਂ ਤਾਂ ਆ ਗਈਆਂ ਤੇ ਹੁਣ ਆਪਾਂ ਫੋਨ ਲਾਉਣਾ ਹੈ ਹਨਾ, ਇਧਰੋਂ ਲਾਉਣੇ ਆ ਨਵੇਂ ਨੰਬਰ ਤੇ।
ਹੈਲੋ।
ਹੈਲੋ,
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿਵੇਂ ਹੋ?
ਹਾਂਜੀ, ਵਧੀਆ ਸੀਗਾ, ਤੁਸੀਂ ਦੱਸੋ?
ਬਸ ਠੀਕ ਆ। ਆਹ ਨੰਬਰ ਤੁਹਾਡਾ ਵਾ?
ਹਾਂਜੀ, ਮੇਰਾ ਹੀ ਆ।
ਅੱਛਾ, ਮੈਂ ਕਿਹਾ ਪਤਾ ਨਹੀਂ ਕਿਹਦੀਆਂ ਮਿਸ ਕਾਲਾਂ ਆਈਆਂ ਪਈਆਂ।
ਅੱਛਾ, ਠੀਕ ਆ।
ਹੂੰ।
ਚਲੋ ਕੋਈ ਨਾ, ਹੋਰ ਸੁਣਾਓ?
ਬਸ ਠੀਕ ਆ।
ਹਾਂ, ਦੱਸੋ, ਉਦਾਸ ਜਿਹੇ ਬੋਲਦੇ ਹੋ, ਕੀ ਹੋ ਗਿਆ?
ਕਰੀਏ ਟੈਨਸ਼ਨ, ਬਸ ਟੈਨਸ਼ਨਾਂ ਚੱਲੀ ਜਾਂਦੀਆਂ ਰਹਿੰਦੀਆਂ।
ਚਲੋ ਕੋਈ ਨਾ, ਚੱਲੀ ਜਾਣ ਦਿਓ, ਇਹ ਤਾਂ ਚੱਲਦਾ ਹੀ ਹੈ।
ਹੂੰ।
ਹੋਰ ਦੱਸੋ?
ਹੋਰ ਬਸ ਠੀਕ ਆ।
ਹਾਂ, ਕੀ ਗੱਲ ਹੋ ਗਈ?
ਕੁਛ ਨਹੀਂ, ਮੈਂ ਵੈਸੇ ਹੀ ਯਾਦ ਕਰੀ ਜਾਂਦਾ ਸੀਗਾ, ਮੈਂ ਕਿਹਾ ਚਲੋ ਗੱਲ ਹੀ ਕਰ ਲਾਂ ਮੈਂ।
ਨਹੀਂ, ਕੋਈ ਤਾਂ ਗੱਲ ਹੈਗੀ ਹੈ, ਦੱਸੋ ਕੀ ਹੋਇਆ?
ਕਿਵੇਂ ਕਵਾਂ ਮੈਂ ਹੁਣ ਤੁਹਾਨੂੰ, ਕੀ ਦੱਸਾਂ?
ਉਦਾਸ ਜਿਹੇ ਬੋਲਦੇ ਆ ਤੁਸੀਂ ਅੱਜ, ਕੀ ਚੱਕਰ ਆ? ਤਾਂ ਕੋਈ ਗੱਲ ਨਹੀਂ, ਦੱਸ ਦਿਓ ਫੇਰ ਕੀ ਆ।
ਪਤਾ ਨਹੀਂ ਤੈਨੂੰ ਕਿਵੇਂ ਜੇ ਲੱਗੂਗਾ, ਹੁਣ ਮੈਂ ਕੀ ਕੀ ਕਵਾਂ ਤੈਨੂੰ ਮੈਂ।
ਨਹੀਂ, ਤਾਂ ਵੀ ਕੋਈ ਗੱਲ ਨਹੀਂ, ਦੱਸੋ ਕੀ ਹੋਇਆ?
ਨਹੀਂ, ਚੱਲੀ ਜਾਂਦਾ ਕੁਛ ਨਾ ਕੁਛ, ਤੈਨੂੰ ਪਤਾ ਲਾਈਫ 'ਚ ਹੁਣ ਕੀ ਕੀ ਕਵਾਂ ਮੈਂ ਤੈਨੂੰ।
ਤਾਂ ਵੀ ਕੀ ਹੋਇਆ?
ਬਸ ਉਹੀ ਵੈਸੇ ਹੀ 2-3 ਦਿਨਾਂ ਤੋਂ ਵੈਸੇ ਹੀ ਚੱਲੀ ਜਾਂਦਾ ਕਿ ਮੈਂ ਕੱਲ ਵੀ call ਕਰਦਾ ਕਰਦਾ ਰਹਿ ਗਿਆ, ਮੈਂ ਕਿਹਾ ਚੱਲ ਅੱਜ ਕਰਦੇ ਆ।
ਕੀ ਹੋਇਆ ਫਿਰ, ਭੈਣੇ ਬੋਲਦੀ ਆ?
ਨਹੀਂ ਨਹੀਂ, ਉਹ ਤਾਂ ਹੈ ਹੀ ਨਹੀਂ ਘਰੇ।
ਅੱਛਾ, ਚੱਕਰ ਕੀ ਆ ਫਿਰ? ਕੀ ਗੱਲ ਆ, ਦੱਸੋ।
ਚੱਕਰ ਹੁਣ ਮੈਂ ਕੀ ਕਿਵੇਂ ਕਵਾਂ ਮੈਨੂੰ।
ਉਹ ਕਿੱਥੇ ਗਈ ਹੋਈ ਆ?
ਉਹ ਤਾਂ ਦਵਾਈ ਲੈਣ ਗਏ ਮੇਰੇ ਸਾਹ।
ਅੱਛਾ, ਠੀਕ ਆ। ਪਿੰਡ ਗਏ ਹੋਏ ਕਿ ਇੱਥੇ ਚੰਡੀਗੜ੍ਹ ਹੀ ਆ?
ਨਹੀਂ ਨਹੀਂ, ਇੱਥੇ ਹੈ ਚੰਡੀਗੜ੍ਹ ਹੀ।
ਠੀਕ ਆ।
ਹਾਂ।
ਹੋਰ?
ਮੈਂ ਕਿਹਾ ਚੱਲ ਹੋਰ ਤਾਂ ਕੋਈ ਨਹੀਂ ਗਾ, ਜਿਹੜਾ ਆਪਾਂ ਨੂੰ ਸਮਝਦਾ ਉਸੇ ਨਾਲ ਹੀ ਗੱਲ ਕਰਨੀ ਚਾਹੀਦੀ ਹੈ, ਨਹੀਂ ਤਾਂ ਮਜ਼ਾਕ ਬਣਾ ਲੈਂਦੇ ਸਾਰੇ।
ਇਹ ਤਾਂ ਗੱਲ ਹੈ।
ਮੈਂ ਕਿਹਾ ਮੇਰੀਆਂ ਦਿਲ ਦੀਆਂ ਫੀਲਿੰਗਾਂ ਭਾਵਨਾ ਨੂੰ ਤਾਂ ਇੱਕ ਹੀ ਬੰਦਾ ਜਾਣਦਾ, ਉਸੇ ਨਾਲ ਹੀ ਗੱਲ ਕਰਨੀ ਚਾਹੀਦੀ ਹੈ।
ਦੱਸੋ ਫਿਰ।
ਕਿਵੇਂ ਕਿਵੇਂ ਕਹਾਂ ਹੁਣ, ਮੈਨੂੰ ਸਮਝ ਨਹੀਂ ਆ ਰਹੀ, ਪਤਾ ਨਹੀਂ ਤੈਨੂੰ ਕਿਵੇਂ ਜਿਹਾ ਲੱਗੂਗਾ।
ਨਹੀਂ ਨਹੀਂ, ਚਲੋ ਕੋਈ ਨਾ, ਜੇ ਕੋਈ ਸੋਲੂਸ਼ਨ ਹੁੰਦਾ ਹੋਇਆ ਮੇਰੇ ਕੋਲ ਫਿਰ ਮੈਂ ਦੱਸ ਦੂੰਗੀ ਹਾਂ ਕਿ ਹਾਂ, ਜੇ ਨਾ ਹੁੰਦੀ ਹੋਈ ਫਿਰ ਹਾਂ ਭਾਈ ਜੋ ਹੈ ਠੀਕ ਆ।
ਸੋਲਿਊਸ਼ਨ ਕੀ, ਮੈਂ ਹੁਣ ਕੱਲਾ ਜਿਹਾ ਫੀਲ ਕਰੀ ਜਾਂਦਾ।
ਕਿਉਂ, ਕਾਹਤੋਂ, ਕੀ ਹੋਇਆ? ਵਧੀਆ ਨਹੀਂ ਦਿਨ ਤੇ ਹੋਣਾ?
ਬਸ। ਕਿਵੇਂ ਠੀਕ ਆ, ਚੱਲੀ ਜਾਂਦਾ ਬਸ। ਮੈਨੂੰ ਪਤਾ ਹੀ ਨਹੀਂ, 2 ਦਿਨ ਹੋ ਗਏ, ਮੈਨੂੰ ਤੇਰੇ ਹੀ ਮਾਈਂਡ ਚ ਆਈ ਜਾਂਦਾ ਰਹਿੰਦਾ।
ਕਿਉਂ, ਕਾਹਤੋਂ ਹੁੰਦਾ?
ਪਤਾ ਹੀ ਨਹੀਂ ਮੈਂ ਹੈ।
ਕੀ ਹੋਇਆ, ਗੱਲ ਵੀ ਦੱਸੋ।
ਬਸ ਉਹੀ ਵਿਆਹ ਮੌਕੇ ਮੈਂ ਫਸਟ ਟਾਈਮ ਵੀ ਜਦੋਂ ਦਾ ਮਿਲਿਆ ਸੀਗਾ ਤੁਹਾਨੂੰ, ਮੈਂ ਕਿਹਾ ਬਸ ਆਈ ਕੀ ਕੀ ਕਹਾਂ ਹੁਣ ਮੈਂ ਤੁਹਾਨੂੰ।
ਮੈਸੇਜ ਹੀ ਕਰ ਦੋ ਜੇ ਔਖਾ ਲੱਗਦਾ ਕੁਛ ਕਹਿਣਾ।
ਮੈਸੇਜ ਤੇ ਕੀ ਗੱਲ ਤੋਂ ਕਹਿਣ, ਉਹੀ ਗੱਲ ਮੈਸੇਜ ਤੇ ਕਹਿਣੀ, ਮੈਨੂੰ ਉਹੀ ਤੇ ਸਮਝ ਨਹੀਂ ਆ ਰਹੀ ਮੈਂ ਕਿਵੇਂ ਜੇ ਕਹਾਂ।
ਹੈਲੋ।
ਹਾਂਜੀ।
ਹਾਂਜੀ ਹਾਂਜੀ, ਦੱਸੋ।
ਮੈਂ ਜਿਵੇਂ ਹੁਣ ਮੇਰਾ ਕਈ ਵਾਰੀ ਮਨ ਕਰਦਾ ਮੈਂ ਤੁਹਾਡੇ ਨਾਲ ਗੱਲ ਕਰਾਂ, ਤੁਹਾਡਾ ਨਹੀਂ ਮਨ ਕਰਦਾ ਹੈਗਾ?
ਮੈਂ ਨਾ ਸੱਚੀ ਸੁਣ ਲੱਗੇ ਕਈ ਵਾਰੀ ਮੈਂ call ਕੀਤੀ ਹਨਾ, ਮੈਨੂੰ ਆਇਆ ਹੁੰਦਾ ਕਿ ਵੀ ਯਾਰ ਮੈਨੂੰ ਉਦੋਂ ਮਨੇ ਤੋਂ ਫੀਲ ਜਿਹਾ ਹੋਇਆ ਹਨਾ, ਜਿਹੜਾ ਦਿਨ ਆਪਾਂ ਗੱਲ ਨੀ ਕਰਦੇ ਸੀ, ਉਹ ਕਹਿੰਦੀ ਹੈ ਕਿ ਹਾਂ ਭਾਜੀ ਨੇ ਤੂੰ ਨਾਲ ਵਧੀਆ ਗੱਲ ਕਰੀ ਗਈ, ਮੇਰੇ ਵਾਰੀ ਤੂੰ ਆਏ ਜੇ ਕੀਤਾ, ਮੈਨੂੰ ਬਹੁਤ ਫੀਲ ਹੋਇਆ।
ਹਾਂ। ਹਾਂਜੀ।
ਮੈਂ ਕਿਹਾ ਵੀ ਯਾਰ ਹੋਰ ਨਾ ਕੋਈ ਗਲਤ ਗਾਈਡ ਪੈ ਜੇ, ਜਦੋਂ ਮੈਂ ਫੋਨ ਲਾਉਂਦੇ ਰਹਿੰਦੀ, ਮੈਂ ਡਰਦੀ ਤਾਂ ਹੀ ਨਹੀਂ ਲਾਉਂਦੀ ਸੀਗੀ। ਇਹ ਗੱਲ ਆ, ਮੈਨੂੰ ਕਈ ਵਾਰੀ ਬਹੁਤ ਮਨ ਮੈਨੂੰ ਵੀ ਤੁਹਾਡੇ ਨਾਲ ਵੀ ਵਧੀਆ ਲੱਗਾ ਤੁਹਾਡਾ ਨੇਚਰ। ਮੈਂ ਕਿਹਾ ਵੀ ਚੱਲ ਯਾਰ ਰੌਟ ਇਹ ਫਨੀ ਜੇ ਆਪਾਂ ਸਾਰੇ ਵੀ ਚੱਲ ਵਧੀਆ ਵਾ ਹਨਾ, ਤੇ ਫਿਰ ਮੇਰਾ ਮਨ ਜਿਹਾ ਐਂ ਡਰ ਗਿਆ ਵੀ ਹੋਇਆ ਮੈਂ ਕੋਈ
call ਕੱਟੀ ਗਈ, ਮੇਰਾ ਹਾਸਾ ਨਿਕਲੀ ਜਾਂਦਾ ਹੈ ਰੋਜ਼ ਗੱਲ ਕਰਦੇ, ਪਰ ਫਿਰ ਵੀ ਦੇਖਦੇ ਆ, ਕੋਸ਼ਿਸ਼ ਫੁੱਲ ਆ ਕਿ ਕਿਵੇਂ ਹਨਾ ਗੱਲ ਹੋਣੀ ਚਾਹੀਦੀ ਆ। ਕਰਦਾ ਦੁਬਾਰਾ ਆਪਾਂ call ਕਰਦੇ ਆ।
ਹੈਲੋ।
ਹਾਂਜੀ, call ਹੀ ਕੱਟੀ ਗਈ ਸੀ।
ਸਿੱਧੀ ਕੱਟੀ ਆ, ਮੈਂ ਤਾਂ ਨਹੀਂ ਕੱਟੀ, ਪਤਾ ਨਹੀਂ ਕਦੋਂ।
ਪਤਾ ਨਹੀਂ ਉਹ ਟੂੰ ਟੂੰ ਹੋ ਗਿਆ, ਆਪ ਹੀ ਕੱਟੀ ਗਈ ਜਾਂ ਰੇਂਜ ਰੂੰਜ ਦਾ ਕੁਛ ਹੋਣਾ।
ਚਲੋ ਕੋਈ ਨਾ, ਹੋਰ ਦੱਸੋ।
ਬਸ ਮੈਂ ਉਹੀ ਕੀ ਕਹਿੰਦਾ, ਮੈਂ ਕਿ ਜੇ ਮੈਨੂੰ ਫੀਲ ਹੁੰਦਾ ਕਿ ਮੈਨੂੰ ਤੁਹਾਡੇ ਨਾਲ ਗੱਲ ਕਰਨੀ, ਹੁਣ ਮੈਂ ਡੇਲੀ ਕਰ ਨਹੀਂ ਸਕਦਾ ਹਨਾ, ਤੁਹਾਨੂੰ ਪਤਾ, ਬਟ ਤੁਹਾਨੂੰ ਨਹੀਂ ਕਦੀ ਐਵੇਂ ਜੇ ਹੋਇਆ ਫੀਲ?
ਮੈਂ ਤਾਂ ਕਦੇ ਗੌਰ ਜੀ ਨਹੀਂ ਕੀਤੀ ਸੱਚੀ ਐਵੇਂ ਕਦੇ। ਕਹਿੰਦੇ ਯਾਰ ਕੰਮ ਕਾਰ ਹੀ ਇੰਨੇ ਕੁ ਜ਼ਿਆਦਾ ਹੁੰਦੇ, ਬਸ ਵੀ ਟਾਈਮਿੰਗ ਉਧਰ ਹੀ ਲੰਘ ਜਾਂਦੀ ਹੈ ਸਾਰੀ।
ਠੀਕ, ਜਾਣੀ ਕਿ ਮੈਂ ਹੀ ਸੋਚਦਾ, ਤੁਸੀਂ ਨਹੀਂ ਸੋਚਦੇ।
ਨਹੀਂ, ਸੋਚਣ ਵਾਲੀ ਗੱਲ ਤਾਂ ਕਿਹੜੀ ਆ ਕਿ ਯਾਰ ਵਧੀਆ ਵਾ, ਸਾਰੇ ਸਹੀ ਆ ਹਨਾ। ਕਿ ਬਸ ਮੈਂ ਤਾਂ ਡਰਦੀ ਮਣੇ ਤੋਂ ਡਰਦੀ ਨਹੀਂ ਫੋਨ ਫਾਨ ਲਾਉਂਦੀ, ਮੈਂ ਕਹਿੰਦੀ ਬੰਦੇ ਤੇ ਡਾਊਟ ਨਾ ਜਾ ਹੋਵੇ ਦਿਲ 'ਚ ਹਨਾ, ਫਿਰ ਬਾਅਦ 'ਚ ਨਾ ਰਿਸ਼ਤਾ ਖਰਾਬ ਹੋ ਜਾਂਦਾ ਇੱਕ ਹਨਾ।
ਹੂੰ। ਨਹੀਂ, ਇਹ ਤਾਂ ਰਿਸ਼ਤਾ ਕਿਹੜੇ ਰਿਸ਼ਤੇ ਬਣੇ ਕਿਹੜੇ ਜਿਹੜੇ ਖਰਾਬ ਹੋਣੇ ਆ।
ਮੈਂ ਕਿ ਕਿਉਂ ਬਣੇ ਤਾਂ ਹੈਗੇ ਆ ਤੁਹਾਡਾ ਹੁਣ ਕਿਉਂ ਵਧੀਆ ਮੇਰੇ ਵੀ ਮਨਪ੍ਰੀਤ ਮਣੇ ਤੁਹਾਡੇ ਨਾਲ।
ਨਹੀਂ ਠੀਕ, ਉਧਰ ਉਹ ਗੱਲ ਹੋਰ ਆ, ਜਿਹੜਾ ਹੁਣ ਵੀ ਤੁਹਾਡੇ ਨਾਲ ਗੱਲ ਕਰਨਾ ਉਹ ਗੱਲ ਕੁਝ ਹੋਰ ਹੁੰਦੀ ਆ।
ਅੱਛਾ।
ਹਾਂ।
ਮੈਂ ਨੋਟ ਤਾਂ ਤੁਹਾਨੂੰ ਕੀਤਾ ਸੀਗਾ, ਬਟ ਮੈਂ ਅਣਦੇਖਾ ਜਿਹਾ ਕਰਤਾ।
ਹੈ।
ਮੈਂ ਮੈਨੂੰ ਨੋਟ ਕੀਤਾ ਕਈ ਵਾਰੀ ਤੇ ਮੈਂ ਕਿਹਾ ਨਹੀਂ ਸ਼ਾਇਦ ਮੈਨੂੰ ਲੱਗਦਾ ਹਨਾ ਕਿ ਮੈਂ ਅਣਦੇਖਾ ਅਣਦੇਖਾ ਕਰਕੇ ਛੱਡਤਾ।
ਠੀਕ ਆ।
ਹਾਂ।
ਪਤਾ ਨਹੀਂ ਮੈਨੂੰ ਐ ਜੀ ਨਹੀਂ ਸਮਝ ਆਉਂਦਾ ਸੀ ਮੈਂ ਕਿਵੇਂ ਜੇ ਕਵਾਂ ਹਨਾ।
ਹਮ, ਠੀਕ। ਹੋਰ ਦੱਸੋ।
ਹੋਰ ਬਸ ਠੀਕ, ਅੱਜ ਵੀ ਬੜਾ ਮਨ ਜਿਹਾ ਉਦਾਸ ਸੀਗਾ, ਮੈਂ ਕਿਹਾ ਚੱਲ ਮੈਂ ਗੱਲ ਕਰਦਾ ਹਨਾ। ਤੇ
ਹਮ।
ਤੁਹਾਨੂੰ ਸੱਚੀ ਜਮਾ ਹੀ ਨਹੀਂ ਯਾਦ ਆਉਂਦੀ ਮੇਰੀ?
ਮੇਰਾ ਟਾਈਮ ਹੀ ਨਹੀਂ ਲੱਗਦਾ, ਕੀ ਯਾਦ ਕਰਾਂ।
ਮੈਂ ਤੁਹਾਨੂੰ ਵੈਸੇ ਪੁੱਛਦਾ ਵੀ ਤੁਸੀਂ ਹੁਣ ਮੈਨੂੰ ਸਾਰਿਆਂ 'ਚ ਗਿਣਦੇ ਆ, ਮੈਂ ਨਹੀਂ ਤੁਹਾਨੂੰ ਸਾਰਿਆਂ 'ਚ ਗਿਣਦਾ।
ਠੀਕ ਆ।
ਮੈਂ ਤੁਹਾਨੂੰ ਸਪੈਸ਼ਲ ਗਿਣਦਾ ਵਾਂ।
ਠੀਕ ਹੈ।
ਤੁਸੀਂ ਮੈਨੂੰ ਸਾਰਿਆਂ 'ਚ ਗਿਣ
ਬਸ ਫਿਰ ਕੋਈ ਨਾ, ਸਪੈਸ਼ਲ ਆ ਤਾਂ ਫਿਰ ਸਪੈਸ਼ਲ ਹੀ ਸਹੀ ਆ ਆਪਾਂ।
ਤੁਸੀਂ ਮੈਨੂੰ ਸਾਰਿਆਂ 'ਚ ਗਿਣਦੇ ਹੋ?
ਨਹੀਂ।
ਤੁਸੀਂ ਕਿਵੇਂ ਗਿਣਦੇ ਹੋ?
ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਐਵੇਂ।
ਤੁਸੀਂ ਸੋਚੋ ਫਿਰ ਹੁਣ ਤੁਸੀਂ।
ਠੀਕ ਆ। ਮੈਨੂੰ ਸੋਚਣ ਵਾਲੀ ਨਹੀਂ ਦੇਣੇ ਚਾਹੀਦੇ ਆ।
ਠੀਕ ਆ।
ਯਾਰ ਵੈਸੇ ਸੱਚੀ ਮੈਂ ਇਹ ਗੱਲ ਤੋਂ ਬਹੁਤ ਡਰਦੀ ਹਾਂ, ਕਿਉਂਕਿ ਮੈਂ ਨਾ ਕਈ ਘਰ ਟੁੱਟਦੇ ਦੇਖਿਆ ਕਿ ਐਵੇਂ ਹਨਾ, ਤੇ ਆ ਜਾਂਦਾ ਯਾਰ ਉਹਦੀ ਭੈਣ ਨੇ ਐਂ ਕਰਤਾ, ਆਹ ਕੰਮ ਕਰਤਾ ਹਨਾ, ਭੈਣ ਨੇ ਭੈਣ ਦਾ ਘਰ, ਇਹ ਗੱਲੋਂ ਹਨਾ ਵੀ ਬੰਦੇ ਨੂੰ ਫੀਲ ਹੁੰਦਾ ਗਾ।
ਨਹੀਂ ਨਹੀਂ, ਆਪਾਂ ਐਬ ਜਿਹਾ ਤਾਂ ਆਪਾਂ ਕੁਛ ਨਹੀਂ ਕਰਨਾ ਹੈਗਾ।
ਵੀ ਹਾਂ।
ਹੂੰ।
ਸੱਚੀ ਮੈਂ ਯਾਰ ਪਤਾ ਹੀ ਨਹੀਂ ਕਾਹਤੋਂ ਮੈਂ ਤੁਹਾਨੂੰ ਇੰਨਾ ਮਿਸ ਕਰਦਾ ਹਾਂ।
ਮੈਨੂੰ ਤਾਂ ਖੁਦ ਨਹੀਂ ਪਤਾ ਕਿਉਂ ਕਰਦੇ।
ਉਹੀ ਤਾਂ ਮੈਨੂੰ ਸਮਝ ਨਹੀਂ ਆਉਂਦੀ ਪਈ।
ਤੁਸੀਂ ਆਪਣੇ ਮਨ ਨੂੰ ਸਮਝਾ ਕੇ ਦੇਖੋ।
ਮਨ ਨੂੰ ਕਿਵੇਂ ਸਮਝਾਵਾਂ? ਮਨ ਵਾਰ-ਵਾਰ ਇਹੀ ਕਹਿੰਦਾ, ਗੁਰਪ੍ਰੀਤ, ਗੁਰਪ੍ਰੀਤ, ਗੁਰਪ੍ਰੀਤ।
ਰਿਪੀਟ ਕਰ ਲਿਆ ਤੁਸੀਂ ਤਾਂ ਵੀ ਹੁੰਦਾ।
ਕਿਵੇਂ ਕਿਵੇਂ?
ਤੁਸੀਂ ਮੈਂ ਕਿਹਾ ਰਿਪੀਟ ਕਰ ਲਿਆ, ਤੁਹਾਨੂੰ ਮੇਰਾ ਫੁੱਲ ਨਾਮ ਵੀ ਪਤਾ ਵਾ?
ਹਾਂਜੀ, ਫੁੱਲ ਨਾਮ ਵੀ। ਕਹਿੰਦੇ ਜਿਹੜੀ ਚੀਜ਼ ਨੂੰ ਤੁਸੀਂ ਚਾਹੁੰਦੇ ਹੋ, ਉਹਨੂੰ ਹਰ ਚੀਜ਼ ਪਤਾ ਹੋਣਾ ਚਾਹੀਦਾ।
ਠੀਕ ਹੈ। ਮੰਨ ਲੈਂਦੇ ਆ।
ਮੰਨ ਲੈਂਦੇ ਹਾਂ।
ਮੰਨ ਲੈਂਦੇ ਆ, ਮੰਨਣਾ ਚਾਹੀਦਾ ਨਾ ਕੀ ਮੰਨ ਲੈਂਦੇ ਆ।
ਸਹੀ ਹੈ। ਨਹੀਂ, ਤੁਹਾਨੂੰ ਜਮਾ ਨਹੀਂ ਮੇਰੀ ਯਾਦ ਆਉਂਦੀ?
ਮੈਂ ਕਦੇ ਸੋਚਿਆ ਹੀ ਨਹੀਂ ਐਵੇਂ, ਯਾਦ ਤਾਂ ਆਉਂਦੀ ਆ।
ਹਾਂ।
ਪਰ ਹਨਾ ਮੈਂ ਕਦੇ ਕਦੇ ਵੀ ਐਵੇਂ ਸੋਚਿਆ ਨਹੀਂ ਹੈ ਕੁਛ ਵੀ।
ਠੀਕ ਆ। ਮੈਂ ਬਹੁਤ ਸੋਚਦਾ ਤੁਹਾਡੇ ਬਾਰੇ। ਕਿਵੇਂ ਕਿਵੇਂ?
ਮੈਨੂੰ ਤਾਂ ਟੈਨਸ਼ਨ ਪੈ ਗਈ ਕਿ ਮੈਂ ਤਾਂ ਸੋਚਿਆ ਹੀ ਨਹੀਂ ਸੀ ਐਵੇਂ ਕੁਛ।
ਤੁਸੀਂ ਸੋਚਿਆ ਹੀ ਨਹੀਂ ਸੀਗਾ। ਮੈਂ ਵੀ ਨਹੀਂ ਕਦੀ ਸੋਚਿਆ ਸੀਗਾ ਐਵੇਂ ਕਿ ਆਪਾਂ ਇੰਨੀਆਂ ਦਿਲ ਦੀਆਂ ਗਹਿਰਾਈਆਂ ਤੋਂ ਕਦੀ ਗੱਲਾਂ ਕਰਾਂਗੇ। ਹੈਲੋ,
ਹਮ ਹਮ ਹਮ।
ਆਵਾਜ਼ ਨਹੀਂ ਆਉਂਦੀ।
ਹਾਂਜੀ।
ਮੈਂ ਕਿਹਾ ਮੈਂ ਵੀ ਨਹੀਂ ਕਦੀ ਸੋਚਿਆ ਸੀਗਾ ਕਿ ਇੰਨੀਆਂ ਦਿਲ ਦੀਆਂ ਗੱਲਾਂ ਹੋਣਗੀਆਂ।
ਮੈਂ ਤਾਂ ਕਦੇ ਵੀ ਨਹੀਂ ਸੋਚਿਆ ਸੀ, ਇਹੋ ਜਿਹਾ ਖਿਆਲ ਹੀ ਨਹੀਂ ਲਿਆਂਦਾ ਸੀ। ਬਸ ਓਦਾਂ ਕੀ ਆ, ਮੈਂ ਕਹਿੰਦਾ ਵੀ ਉਹਨਾਂ ਦਾ ਨੇਚਰ ਬਹੁਤ ਵਧੀਆ ਹਨਾ, ਕਿ ਲੌਟੇ ਦੇ ਫਨੀ ਜਿਹੇ ਆ ਹਨਾ, ਜੇ ਤੁਸੀਂ ਮੇਰੇ ਨਾਲ ਗੱਲ ਕਰਦੇ ਮੈਨੂੰ ਵਧੀਆ ਲੱਗਦਾ ਹੁੰਦਾ ਕਿ ਉਹ ਮੇਰੇ ਨਾਲ ਇੰਨੀ ਗੱਲ ਕਰਕੇ ਖੁਸ਼ ਆ ਹਨਾ, ਪਰ ਮੈਂ ਕਦੇ ਐਵੇਂ ਨਹੀਂ ਫੀਲ ਕੀਤਾ ਸੀਗਾ।
ਠੀਕ ਆ। ਸੱਚੀ ਮੈਂ ਵੀ ਨਹੀਂ ਕਦੀ ਸੋਚਿਆ ਕਿ ਮੈਂ ਤੁਹਾਡੇ ਨਾਲ
ਮੈਂ ਤਾਂ ਟੈਨਸ਼ਨ ਤੇ ਪਾ ਕੇ ਭਰਤਾ ਤੁਸੀਂ।
ਮੈਂ ਵੀ ਨਹੀਂ ਕਦੀ ਸੋਚਿਆ ਕਿ ਮੈਂ ਤੁਹਾਡੇ ਨਾਲ ਕਦੀ ਏਦਾਂ ਦਾ ਵੀ prank ਕਰ ਸਕਦਾ।
ਮੈਂ ਤਾਂ ਲੁੱਟੀ। ਮੈਂ ਤਾਂ ਆਪ ਕਹਿੰਦੀ, ਮੈਂ ਤਾਂ ਕਦੇ ਇਹੋ ਜਿਹਾ ਸੋਚਿਆ ਹੀ ਨਹੀਂ। ਮੈਂ ਤਾਂ ਆਪਦੀ ਭੈਣ ਦਾ ਘਰ ਖਰਾਬ ਕਰ ਹੀ ਨਹੀਂ, ਕਿਤੇ ਵੀ ਨਹੀਂ, ਕਿਤੇ ਦਾ ਵੀ ਨਹੀਂ। ਕਿਉਂਕਿ ਨਾ ਮੈਨੂੰ ਮੇਰੇ ਆਪ ਤੁਸੀਂ ਤਾਂ ਕੁਛ ਵੀ ਨਹੀਂ ਹਨਾ, ਦਿੱਲੇ ਭਾਜੀ ਹੁਣੀ ਦਾ ਨਾ ਅਸੀਂ ਇਕੱਠੇ ਰਹਿੰਦੇ ਆ ਕਿ ਸਾਰੀ ਲਾਈਫ ਨਾ ਇਕੱਠੇ ਅੱਗੇ ਐਵੇਂ ਯਾਰ ਬਹੁਤ ਸਾਰੇ ਜਣੇ ਬਹੁਤ ਜ਼ਿਆਦਾ ਵਾ ਕਿ ਕਦੇ ਐਵੇਂ ਦਾ ਕਦੇ ਵੀ ਨਹੀਂ ਸੋਚਿਆ ਮੈਂ ਦਿੱਲੇ ਭਾਜੀ ਹੁਣਾਂ ਬਾਰੇ।
ਸੱਚੀ ਮੈਂ ਵੀ ਦਿਲ ਤੋਂ ਕਦੇ ਨਹੀਂ ਤੁਹਾਨੂੰ ਸੋਚਿਆ।
ਕਿਉਂਕਿ ਜਿਹੜਾ ਵੀ ਮੁੰਡੇ ਹੁੰਦੇ ਆ।
ਗੱਲਾਂ ਛੱਡ ਦੋ, ਸਾਰੀਆਂ ਗੱਲਾਂ ਛੱਡ ਦੋ। ਮੈਂ ਘਰੇ ਬੈਠਾ ਸੀਗਾ ਕੱਲਾ ਤੇ ਮੈਂ ਕਿਹਾ ਸੋਚਿਆ ਜਾਵੇ ਕਿ ਮੈਂ ਕੁਝ ਕੀਤਾ ਜਾਵੇ।
ਹਾਂ।
ਤੁਸੀਂ ਸੱਚੀ ਸੱਚੀ ਦੱਸੋ, ਤੁਹਾਨੂੰ ਕੀ ਲੱਗਿਆ?
ਮੈਂ ਤਾਂ ਡਰ ਗਈ, ਮੈਂ ਕਿਹਾ ਹੈ ਭਾਜੀ ਮੇਰੇ ਬਾਰੇ ਕੀ ਸੋਚ ਲਿਆ, ਸੱਚੀ ਮੈਂ ਤਾਂ ਡਰ ਗਈ। ਠੀਕ ਹੈ।
ਆ ਬਾਈ, ਆ ਮੈਂ ਆਹ ਆ ਮੇਰੀ ਸਾਲੀ, ਆ ਮੇਰੀ ਸਾਲੀ ਆ ਜਿਹਦੇ ਨਾਲ ਉਹ ਗੱਲ ਕਰੀ।
ਤੂੰ ਤਾਂ ਬਾਈ ਮੈਨੂੰ ਡਰਾ ਕੇ ਧਰਤਾ।
ਇੱਧਰ ਵੀ ਦਿਖਾ ਦੇ।
ਠੀਕ ਆ, ਆ ਮੇਰੀ ਸਾਲੀ ਆ। ਤੇ
ਹਾਂ ਬਾਈ, ਮੈਨੂੰ ਡਰਾ ਕੇ ਧਰਤਾ। ਮੈਂ ਕਿਹਾ ਭਾਜੀ ਕੀ ਕਹੀ ਜਾਂਦੇ ਤੇ ਤਾਂ ਮੈਂ ਤਾਂ ਪੈ ਗਈ।
ਕਿਵੇਂ ਲੱਗਿਆ ਤੈਨੂੰ, ਕੀ ਲੱਗਿਆ ਸੀਗਾ?
ਮੈਂ ਸੱਚੀ ਇਹ ਗੱਲ ਸੋਚੀ ਪਹਿਲਾਂ ਤਾਂ ਨਾ ਕਿ ਗੁਰਪ੍ਰੀਤ ਮੈਂ ਬਹੁਤ ਜ਼ਰੂਰੀ ਗੱਲ ਕਰਦੀ ਤੇਰੇ ਨਾਲ। ਮੈਂ ਕਿਹਾ ਵੀ ਚੱਲ ਯਾਰ ਭਾਜੀ, ਮੈਂ ਕਿਹਾ ਸ਼ਾਇਦ ਮਨੇ ਤੇ ਤੁਸੀਂ ਲੜ ਪਏ ਹੋਵੋਗੇ ਹਨਾ। ਮੈਂ ਕਿਹਾ ਚੱਲ ਤੂੰ ਮਨੇ ਬੋਲਦੀ ਹੋਣੀ ਤੇ ਮੈਨੂੰ ਤਾਂ ਵੀ ਬਾਰਾਂ ਭਾਜੀ ਮਨੇ ਫਿਰ ਤਾਂ ਸਹੀ ਨਹੀਂ ਬੋਲਦੀ ਮਨੇ ਤੇ ਸੁਣਾਈ ਨਹੀਂ ਕਰਦੀ।
ਹਾਂ। ਹਾਂ।
ਮੈਂ ਤਾਂ ਇਹ ਰਸਤਾ ਤੇ ਤੂੰ ਤਾਂ ਮੈਨੂੰ ਰਸਤਾ 'ਚ ਪਾ ਕੇ ਤਾਂ ਧੱਕੇ ਤੇ ਗਈ ਭਾਜੀ ਤੈਨੂੰ ਮੇਰਾ ਇੰਨੇ ਟਾਈਮ ਦਾ ਪਿਆਰ ਉਹਨਾਂ ਨੇ ਕਦੇ ਕੋਈ ਨਾ ਕੁਛ ਕਿਹਾ ਨੀ ਕਿ ਬਾਈ ਨੇ ਕੀ ਕਰਤਾ।
ਲਓ ਜੀ, ਆਪਣਾ ਇੱਥੇ ਪ੍ਰੈਂਕ ਖਤਮ ਹੋ ਰਿਹਾ ਵਾ ਤੇ ਆਪਾਂ ਤੁਹਾਨੂੰ ਆਪਣੀ ਸਾਲੀ ਵੀ ਦਿਖਾਤੀ ਆ। ਤੇ ਜੇ ਤੁਹਾਨੂੰ ਵਧੀਆ ਲੱਗ ਵੀਡੀਓ ਸੱਚ ਪਾ ਸਕਦੇ ਆਪਾਂ, ਕੋਈ ਟੈਨਸ਼ਨ ਤਾਂ ਨਹੀਂ, ਪਰਮਿਸ਼ਨ ਮਿਲ ਗਈ, ਉਹ ਕਹਿੰਦੀ ਚੱਕ ਦੋ ਫੱਟੇ, ਕੋਈ ਟੈਨਸ਼ਨ। ਤੇ ਕਿਸੇ ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਚਾਹੇ ਤੁਸੀਂ YouTube ਤੋਂ ਦੇਖ ਰਹੇ ਹੋ ਮੇਰੇ ਚੈਨਲ ਤੋਂ, ਜਾਂ ਫਿਰ ਤੁਸੀਂ Facebook ਮੇਰੇ ਚੈਨਲ ਤੋਂ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ, ਲਾਈਕ ਫੋਲੋ ਸ਼ੇਅਰ ਸਬਸਕ੍ਰਾਈਬ ਫੁੱਲ ਦੱਬ ਕੇ ਕਰਿਓ ਜੇ। ਤੇ ਬਾਕੀ ਤੁਹਾਨੂੰ ਮੈਂ ਸਾਲੀ ਦੀ ਫੋਟੋ ਵੱਡੀ ਕਰਕੇ ਲਗਾ ਕੇ ਦਿਖਾਉਂਗਾ ਉਹਦੇ ਤੇ।
ਆਹ ਸੀ ਆਪਣੀ ਆਹ ਸੀ ਆਪਣਾ ਪਹਿਲਾ ਪ੍ਰੈਂਕ।
ਇਹ ਮੇਰਾ ਪਹਿਲਾ ਪਿਆਰ ਆ, ਪਹਿਲਾ ਪਿਆਰ ਫਰੈਂਕ ਵਾਲਾ। ਤਾਂ ਤੁਸੀਂ ਲਾਈਕ ਸ਼ੇਅਰ ਫੁੱਲ ਦੱਬ ਕੇ ਕਰ ਲਿਓ ਤੇ ਬਾਕੀ ਤੁਹਾਨੂੰ ਇਦਾਂ ਦੇ ਨਵੇਂ ਨਵੇਂ ਫਰੈਂਕ ਹੋਰ ਮਿਲਣਗੇ। Okay, bye bye.
bye.